ਭਾਈ ਦੋਸਤੋ, ਗੱਲ ਇਹ ਵਾ ਵੀ ਗੌਰ ਨਾਲ ਦੇਖਿਓ ਜਰਾ, ਬਜ਼ੁਰਗ ਬਜ਼ੁਰਗ ਹੀ ਹੁੰਦੇ ਨੇ। ਬਜ਼ੁਰਗਾਂ ਨਾਲ ਜਦੋਂ ਆਪਾਂ ਇਹੋ ਜਿਹੀਆਂ ਖੇਡਾਂ ਖੇਡਦੇ ਆਂ ਨਾ, ਤੇ ਪਤਾ ਫੇਰ ਲੱਗਦਾ। ਸਿਆਣੇ ਬੰਦੇ ਦੀ ਅਕਲ ਵੇਖੋ, ਉਹਨੇ ਕਿੱਡਾ ਤਜਰਬਾ ਲਾਇਆ, ਕਿਹੜੇ ਤਰੀਕੇ ਨਾਲ ਉਹਨੇ ਆਪਣਾ ਕੋਈ ਸਿਸਟਮ ਕੀਤਾ। ਬੁੱਢੇ ਨੂੰ ਸ਼ਦਾਈ ਬਣਾਉਂਦੇ ਬਣਾਉਂਦੇ ਆਪ ਸ਼ਦਾਈ ਬਣ ਗਏ ਨੇ। ਗੌਰ ਨਾਲ ਦੇਖਿਓ ਜਰਾ।